ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਚੱਲੇ ਆਂ ਰਾਏਕੋਟ। ਥੋੜਾ ਬਹੁਤਾ ਸਮਾਨ ਲੈਣਾ ਆ, ਸੂਟਾਂ ਦੀਆਂ ਰੀਲਾਂ ਵਗੈਰਾ ਲੈਣੀਆਂ ਨੇ। ਤੇ ਬਣੇ ਰਹੋ ਬਲੌਗ ਦੇ ਨਾਲ, ਆਪਾਂ ਤੁਹਾਨੂੰ ਵੀ ਜਿਹੜਾ ਰਾਏਕੋਟ ਲੈ ਕੇ ਚੱਲਦੇ ਆ ਨਾਲ ਹੀ ਆਪਣੇ। ਤੇ ਮੈਂ ਇਹ ਵਾਲਾ ਸੂਟ ਪਾਇਆ ਆ ਪਿੰਕ ਕਲਰ ਦਾ, ਤੇ ਮੰਮੀ ਵੀ ਰੈਡੀ ਨੇ। ਤੇ ਆਪਾਂ ਹੁਣ ਚੱਲਾਂਗੇ ਰਾਏਕੋਟ। ਅਸੀਂ ਰੈਡੀ ਹੋ ਚੁੱਕੇ ਹਾਂ, ਬਸ ਰਾਏਕੋਟ ਨੂੰ ਜਾਣ ਦੀ ਤਿਆਰੀ ਹੈ। ਰਾਏਕੋਟ ਚੱਲਦੇ ਹਾਂ ਮੈਂ ਤੇ ਮੇਰੇ ਮੰਮੀ। ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਕਾਫੀ ਸਾਰਾ ਸਮਾਨ ਆਪਾਂ ਜਿਹੜਾ ਖਰੀਦ ਕੇ ਲਿਆਵਾਂਗੇ। ਅਸੀਂ ਆ ਗਏ ਹਾਂ ਰਾਏਕੋਟ ਤਾਜਪੁਰ ਚੌਂਕ ਦੇ ਵਿੱਚ। ਬੱਸ ਤੋਂ ਅਸੀਂ ਉਤਰ ਗਏ ਹਾਂ, ਦੇਖ ਸਕਦੇ ਹੋ। ਤੇ ਹੁਣ ਆਪਾਂ ਜਾ ਰਹੇ ਹਾਂਗੇ ਲੈਸਾਂ ਵਾਲੀ ਦੁਕਾਨ ਤੇ। ਮਿਲਦੇ ਆ ਤੁਹਾਨੂੰ ਹੁਣ ਲੈਸਾਂ ਵਾਲੀ ਦੁਕਾਨ ਤੇ ਜਾ ਕੇ ਮਿਲਦੇ ਆ ਤੁਹਾਨੂੰ।
ਇਹ ਇੰਪੋਰਟ ਚ ਛਾਪੇ ਵਾਲਾ ਰੰਗ 20 ਰੁਪਏ ਮੀਟਰ।
ਇਹਦੇ ਨਾਲ ਇਹ ਵਾਲੀ ਲਾਤੀ ਹੈ ਨਾ ਜੀ, ਇਹਦੇ ਨਾਲ ਆਪਾਂ ਇਹ ਲੈ ਲਈ ਆ ਤੇ ਇਹਦੇ ਨਾਲ ਕੱਢ ਦੋ।
ਇੰਨੇ ਲੈਸ ਕਿੱਥੇ ਕੱਢੀ? ਟੋਕਰੀ ਲਿਆ, ਉੱਥੋਂ ਟੋਕਰੀ ਚ ਪਾ ਲਾ।
ਦੋਨੋਂ ਹੈ ਕਿੰਨੀ ਕਿੰਨੀ?
ਉਹ ਇਹ ਆਹ 3.5 ਆ ਵਾਲੀ 5।
ਛੋਟੇ ਵੱਡੇ 5।
ਚਾਰ ਕਰੀਏ।
ਸੌਰੀ, ਚਾਰ ਆ।
ਇੱਕ ਚਾਰ ਹੋ ਗਈ, ਇੱਕ 3.5 ਹੋ ਗਈ।
ਇੱਕ ਚਾਰ ਹੋ ਗਈ। ਇਹਦੇ ਨਾਲ ਡਾਰਕ ਜਿਹਾ ਰੰਗ ਲੈਣਾ?
ਡਾਰਕ ਦੇ ਦਿਓ। ਆਪਾਂ ਆਏ ਜੀ ਲੈਸਾਂ ਦੀ ਦੁਕਾਨ ਤੇ। ਅਸੀਂ ਬਣਾਉਣੇ ਬਲੌਗ। ਦੀਦੀ, ਤੁਹਾਡਾ ਫੇਸ ਤਾਂ ਨਹੀਂ ਵਿੱਚ ਲੈਣਾ?
ਨਹੀਂ।
ਸਾਈਡ ਤੇ ਹੋ ਜਾਓ ਫਿਰ। ਹਨਾ, ਦੇਖੋ ਜੀ, ਇੱਥੇ ਸਿਰਫ ਲੈਸਾਂ ਨੇ ਤੇ ਮਤਲਬ ਬੁਟੀਕ ਦਾ ਸਾਰਾ ਸਮਾਨ ਜਿਹੜਾ ਇੱਥੋਂ ਮਿਲ ਜੂਗਾ। ਦੁਕਾਨ ਦਾ ਨਾਮ ਬੋਲ ਦਿਓ ਮਾੜਾ ਜਿਹਾ ਦੀਦੀ। ਬੀਨੂ ਦੀ ਹੱਟੀ, ਰਾਏਕੋਟ ਬਾਜ਼ਾਰ ਦੇ ਵਿੱਚ ਆ।
ਮੇਨ ਤਲਵੰਡੀ ਬਾਜ਼ਾਰ।
ਮੇਨ ਤਲਵੰਡੀ ਬਾਜ਼ਾਰ ਦੇ ਵਿੱਚ ਆ ਜੀ। ਤੇ ਥੋਕ ਦੇ ਰੇਟ ਤੇ ਜਿਹੜਾ ਸਮਾਨ ਆ ਮਿਲ ਜੂਗਾ।
ਵਲੌਗ ਬਣਾਉਂਦੇ ਹੋ?
ਇਹ ਕਹਿੰਦੇ ਅਸੀਂ ਫੇਸ ਨਹੀਂ ਵਿੱਚ ਲੈਣਾ ਜੀ। ਹਾਂਜੀ, ਹਰ ਪ੍ਰਕਾਰ ਦੀਆਂ ਜਿਹੜੀਆਂ ਲੈਸਾਂ ਨੇ, ਲਟਕਣ ਵਗੈਰਾ, ਸਾਰਾ ਸਮਾਨ ਜਾਨੀ ਬੁਟੀਕ ਦਾ ਇਹਨਾਂ ਦੀ ਦੁਕਾਨ ਤੋਂ ਮਿਲ ਜੂਗਾ। ਤਲਵੰਡੀ ਬਾਜ਼ਾਰ ਦੇ ਵਿੱਚ ਬੀਨੂ ਦੀ ਹੱਟੀ, ਰਾਏਕੋਟ। ਥੋਕ ਦੇ ਰੇਟ ਤੇ ਜਿਹੜਾ ਸਾਰਾ ਸਮਾਨ ਆ ਮਿਲ ਜੂਗਾ ਇੱਥੋਂ, ਮਤਲਬ ਜਿੱਦਾਂ ਜਿੰਨਾ ਵੀ ਤੁਹਾਨੂੰ ਚਾਹੀਦਾ ਆ। ਤੇ ਆਪਾਂ ਵੀ ਇੱਥੇ ਲੈਸਾਂ ਲੈਣ ਆਏ ਆ, ਇੱਥੋਂ ਹੀ ਲੈਨੇ ਆ ਅੱਗੇ ਵੀ।
ਬਿੱਲੀ ਆਏ ਦੇ ਨਾਲ ਦੀ ਲੈਸ ਦੇਖੀ ਇੱਥੇ 1 ਮੀਟਰ।
ਬਟਨ ਵਗੈਰਾ ਸਾਰਾ ਕੁਝ ਮਿਲ ਜੂਗਾ ਜਾਣੀ ਇੱਥੋਂ।
ਗਲੇ ਗੁਲੇ ਬੁਕਰਮ ਦੇ ਰੋਲ।
ਹਾਂਜੀ, ਉਹ ਮੈਂ ਮਤਲਬ ਬੁਟੀਕ ਦਾ ਟੋਟਲ ਸਮਾਨ ਇੱਥੋਂ ਜਿਹੜਾ ਮਿਲ ਜੂਗਾ।
ਉੱਤੇ ਪਿਆ ਇਹ ਥਾਣੇ ਹੀ ਰੰਗ ਦਾ ਉੱਪਰ ਇਹਦੇ ਲਈ।
ਆਪਾਂ ਸਾਰਾ ਜਿਹੜਾ ਦਿਖਾ ਦਿੰਦੇ ਹਾਂ। ਹਾਂਜੀ, ਬੁਟੀਕ ਦਾ ਸਾਰਾ ਟੋਟਲੀ ਸਮਾਨ ਆ ਜਿਹੜਾ ਇੱਥੋਂ ਮਿਲ ਜਾਣਾ ਹੈ।
ਨਹੀਂ, ਆ ਵੀ ਚਾਹੀਦੀ ਹੁੰਦਾ।
ਇੱਕ ਚਾਰ ਪੰਜ ਕਲਰ ਜੀ। ਬਸ ਉਦੋਂ ਫਿੱਕਾ, ਉਦੋਂ ਫਿੱਕਾ, ਉਦੋਂ ਫਿੱਕਾ।
ਭਾਜੀ, ਟੋਕਰੀ ਦਿਓ।
ਨਹੀਂ ਬੇਟੇ, ਵਾਈਟ।
ਇਹ ਬਟਨ ਵਗੈਰਾ ਹੋ ਗਏ।
ਚੱਕ।
ਚਿੱਪਾਂ ਵਾਲੇ ਲੋਕ ਮੰਗਾਇਆ ਗਾਹਕ ਨੂੰ ਦੇ ਰਿਹਾ ਮੈਂ ਪੈਕਟ ਪੈਕਟ ਬੰਦ ਕਰਾਉਣਾ।
ਰੀਲਾਂ ਵੀ ਇਹਨਾਂ ਤੇ ਲੈ ਲਈ।
ਹਾਂਜੀ, ਸਾਰਾ ਕੁਝ ਇੱਥੋਂ ਹੀ ਲੈ ਲੈਣਾ।
ਦੋ ਤਰ੍ਹਾਂ ਦੇ ਪਾਇਆ ਚਿੱਪਾਂ ਲੋਕ।
ਬਾਈ ਨਹੀਂ ਚਾਹੀਦਾ ਲੋਨ ਜਾਂਦਾ ਜਿਹੜਾ।
ਕੋਈ ਗੱਲ ਨਹੀਂ, ਜੇ ਤੁਹਾਡਾ ਫੇਸ ਵਿੱਚ ਆ ਵੀ ਗਿਆ ਤੇ ਮੈਂ ਉੱਪਰ ਇਮੋਜੀ ਲਾ ਦੂੰਗੀ, ਕੋਈ ਗੱਲ ਨਹੀਂ।
ਮੋਟੇ ਉਹ ਮੋਟੇ ਨੂੰ ਹਾਕ
ਕੋਈ ਗੱਲ ਨਹੀਂ।
ਆਹ ਲੈ ਲਓ, ਆਹ
ਮਾਰੀ ਉੱਪਰੋਂ,
YouTube ਤੇ ਪਾਉਂਦੇ ਤੁਸੀਂ ਵਲੌਗ?
ਪਿਆ।
ਹਾਂਜੀ ਹਾਂਜੀ,
ਮੋਟੇ ਨੂੰ ਹਾਕ ਮਾਰੀ ਉੱਪਰੋਂ,
ਹਲੇ ਸਟਾਰਟਿੰਗ ਹੀ ਕੀਤੀ ਆ।
ਸਟਾਰਟਿੰਗ।
ਮੋਟੇ ਨੂੰ ਹਾਕ ਮਾਰੀ ਤੋਂ ਦੋਹਾਂ ਲੋ ਮੇਰਾ।
ਕੋਈ ਗੱਲ ਨੀ, ਆਪਾਂ ਵੀ ਇੰਸਟਾਗ੍ਰਾਮ ਤੇ ਪਾਉਂਦੇ ਆ ਆਪਣੀਆਂ ਵੀਡੀਓਜ਼। ਮੈਂ ਮਤਲਬ ਉਹਨਾਂ 'ਚ ਵੌਇਸ ਕਰਦੀ ਹੁੰਦੀ ਆ। ਅਸੀਂ ਇੰਸਟਾ ਸਾਡਾ ਪੇਜ ਵੀ ਬਣਾਇਆ, ਬਿੰਨੂ ਦੀ ਹੱਟੀ, ਬਿੰਨੂ ਹੋਲਸੇਲ।
ਹਾਂ, ਇਹ ਇੰਸਟਾਗ੍ਰਾਮ ਤੇ, ਸਾਡਾ YouTube ਤੇ ਆ।
ਇੰਸਟਾਗ੍ਰਾਮ ਤੇ ਸਾਡਾ ਪੇਜ ਬਣਿਆ। ਹਾਂਜੀ। ਅੱਛਾ,
ਹਾਂਜੀ, ਠੀਕ ਹੈ ਜੀ।
ਆ ਸੋਹਣੀ ਲੱਗੀ ਲੈਸ।
ਠੀਕ ਆ।
4 ਮੀਟਰ ਦਾ।
ਹਾਂਜੀ,
ਕਿਹੜੇ ਪਿੰਡ ਤੋਂ ਤੁਸੀਂ?
ਬਸਰਾਵਾਂ।
ਬਸਰਾਵਾਂ ਤੋਂ ਆ।
ਅੱਛਾ,
ਉਹ ਤਾਂ ਲੱਗ ਗਿਆ ਨਾ।
ਮੇਰਾ YouTube ਤੇ ਚੈਨਲ ਹੈਗਾ parminderdeep Kaur Raikoti.
Raikot ਤੋਂ। ਹੁਣੀ ਬਣਾਇਆ, ਨਵਾਂ ਬਣਾਇਆ ਪੇਜ?
ਹਾਂ, ਬਣਾਏ ਨੂੰ ਤਾਂ ਕਾਫੀ ਟਾਈਮ ਹੋ ਗਿਆ, ਵਿੱਚੋਂ ਬੰਦ ਕਰਤੀ ਸੀ ਵਲੋਗਿੰਗ ਕਰਨੀ।
ਅੱਛਾ ਅੱਛਾ।
ਲੌਂਗ ਚਾਹੀਦਾ ਬਾਈ।
ਮੇਰੀ ਸਿਹਤ ਖਰਾਬ ਸੀ, ਆਪਰੇਸ਼ਨ ਹੋਇਆ ਸੀਗਾ। ਲੋ ਜੀ, ਆਪਾਂ ਸਾਰੀਆਂ ਇੱਥੋਂ ਲੈਸਾਂ ਲੈ ਲਈਏ ਤੇ ਬਾਕੀ ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ ਵੀ ਕਿਹੜੇ ਸੂਟ ਨਾਲ ਆਪਾਂ ਕਿਹੜੀ ਲੈਸ ਆ ਜਿਹੜੀ ਲਈ ਆ।
ਮੈਂ ਉਹਦੇ ਪਿਆ।
ਰੁਪਏ ਦੀ 4 ਰੁਪਏ ਦਾ ਪੱਤਾ ਪੈਣਾ ਆਪਾਂ ਨੂੰ।
ਹੋ ਗਏ
ਇਹਦੀ ਕੁਆਲਿਟੀ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ ਜੀ।
ਖੜ ਜਾਓ।
ਹਾਂਜੀ,
ਇਹ ਨਾਲ ਆਪਾਂ ਨੂੰ ਕਾਟਨ ਦੀ ਪੈਪਿੰਗ ਆ, ਇਹ ਆਪਾਂ ਨੂੰ 2 ਰੁਪਏ ਮੀਟਰ ਤੋਂ ਵੀ ਘੱਟ ਪੈਣੀ ਆ।
ਆ ਕਿੰਨੇ ਲਈ ਤੁਸੀਂ?
ਇਹ ਆ ਪੂਰੀ ਫੁੱਲ ਰੇਬ ਹੋਊਗੀ। ਇਹ 'ਚ ਰੰਗ ਪਿੱਛੋਂ ਜਿੰਨੇ ਮਰਜ਼ੀ ਲੈ ਲਿਓ ਜੀ। ਆ ਪਿੱਛੇ ਰੰਗ ਲੱਗੇ ਪਏ ਆ।
150 150
ਇਹ 16 ਮੀਟਰ ਦਾ ਥਾਨ ਹੋਊਗਾ 30 ਰੁਪਏ ਦਾ ਜੀ।
ਆ ਕਿੰਨੇ ਨੂੰ ਲਈ? ਆ ਕਿੰਨੇ ਨੂੰ ਲਈ?
ਉੱਪਰ ਰੰਗ ਲੱਗੇ ਪਏ ਆ, ਜਿੰਨੇ ਮਰਜ਼ੀ ਰੰਗ ਲੈ ਲਿਓ ਜੀ ਇਹਦੇ 'ਚ।
ਮਤਲਬ ਟੋਟਲੀ ਸਾਰੇ ਰੰਗ ਕਲਰ ਮਿਲ
ਇਹਦੇ 80 ਹੋਏ ਫਿਰ 4 ਮੀਟਰ
ਟੋਟਲ ਜਿੰਨੇ ਮਰਜ਼ੀ ਕਲਰ ਜਿੰਨੇ ਮਰਜ਼ੀ ਲੈ ਲਿਓ।
ਜਾਣਗੇ।
ਇਹਦੇ ਹੋ ਗਏ, ਤੂੰ ਲਵਾ ਦਾ ਜਿੱਦਾਂ ਮੈਨੂੰ ਪੈਸੇ ਮੰਗਦਾ ਪੈਸੇ ਇੰਨੇ ਪੈਸੇ ਨਹੀਂ 80 ਰੁਪਏ ਦੇ ਹੋ ਗਏ,
ਇਹ ਪੂਰੀ ਫੁੱਲ ਰੇਬ ਹੋਊਗੀ, 16 ਮੀਟਰ ਦੀ ਆ, 30 ਰੁਪਏ ਦਾ ਪੈਣਾ, 2 ਰੁਪਏ ਮੀਟਰ ਤੋਂ ਵੀ ਘੱਟ ਪੈਣੀ ਆ ਜੀ।
ਹਾਂਜੀ,
ਇਹਦੇ ਨਾਲ ਆਪਣੇ ਕੋਲ ਸੀਮ ਰਿਪਰ ਮਿਲ ਜਾਣਗੇ, ਵੱਡੇ 'ਚ ਵੀ ਮਿਲ ਜਾਣਗੇ, ਸਾਈਜ਼ ਛੋਟਾ ਵੀ ਮਿਲ ਜੂ ਸੂਈ ਦੇੜ ਨਾਲ ਆ।
70 ਰੁਪਏ ਦੇ ਹੋ ਗਏ, ਠੀਕ ਆ, 40 ਰੁਪਏ ਦੇ ਹੋ ਗਏ,
ਟੇਲਰਿੰਗ ਸਾਰਾ ਮਟੀਰੀਅਲ ਆਪਣੇ ਕੋਲ ਹੋਊਗਾ, ਲੈਸਾਂ ਵਗੈਰਾ ਫੈਂਸੀ ਲੈਸਾਂ ਹੋਣਗੀਆਂ,
20 ਰੁਪਏ ਦੀ ਇਹ ਹੋ ਗਈ,
20 ਦੀ ਕਿਉਂ 20 ਦੀ
ਕਾਲੀ ਚਿੱਟੀ ਕਰੀਮ ਵੱਡੀ ਰੀਲ ਮਿਲ ਜੂਗੀ ਜੀ।
ਲਾਤੀ ਦੀ ਲਾਤੀ ਲਾ ਫੜ ਆ 20 ਰੁਪਏ ਦਾ ਪੈਕਟ ਹੋ ਗਿਆ।
ਰੀਲਾਂ ਛੋਟੀਆਂ ਰੀਲਾਂ ਲੈਣੀਆਂ 10 ਦੀਆਂ ਤਿੰਨ ਆ, ਮੈਂ ਤੁਹਾਨੂੰ ਉਹ ਵੀ ਦਿਖਾਉਣਾ।
ਚਲੋ 30 ਦੇ ਦੇ ਜੀ।
ਬੈਠੋ 30 ਦੀਆਂ ਰੀਲਾਂ।
10 ਦੀਆਂ ਤਿੰਨ ਰੀਲਾਂ ਹੋਣਗੀਆਂ ਜੀ, ਜਿੰਨੇ ਮਰਜ਼ੀ ਰੰਗ ਲੈ ਲਿਓ, ਰੰਗ ਆਪਣੇ ਕੋਲ ਸਾਰੇ ਮਿਲ ਜਾਣਗੇ ਜੀ।
ਕੋਈ ਨਹੀਂ ਕੋਈ ਨਹੀਂ ਕੋਈ ਨੀ।
ਬਾਕੀ ਤੁਹਾਨੂੰ ਸਾਰੀ ਕਢਾਈ ਵਗੈਰਾ ਰੀਲਾਂ ਵਗੈਰਾ ਸਾਰੀਆਂ ਮਿਲ ਜਾਣਗੀਆਂ, ਸਾਰਾ ਟੇਲਰਿੰਗ ਮਟੀਰੀਅਲ ਦਾ ਸਾਰਾ ਸਮਾਨ ਮਿਲ ਜੂ।
ਇਹ 340 ਨੂੰ ਆਉਂਦੀ, 270 ਰੁਪਏ ਬਣਦਾ। ਮੇਰੀ ਗੱਲ ਸੁਣੋ, ਮੈਂ ਤਾਂ ਕਰਕੇ ਦੁਬਾਰਾ ਲਵਾਇਆ।
ਬੁਕਰਮ, ਗਲੇ, ਕਟਾਮਾਂ ਵਾਲੀ ਬੁਕਰਮ ਲੈਣੀ, ਕਟਾਮਾਂ
ਠੀਕ ਆ।
ਮਤਲਬ ਥੋਕ ਰੇਟ ਤੇ ਮਿਲ ਜਾਣਗੇ ਨਾ।
ਵਾਲੀ, ਥੋਕ ਰੇਟ, ਸਾਰਾ ਹੋਲਸੇਲ ਰੇਟ ਮਿਲੂਗਾ ਬਾਕਾਂ ਦੇ ਨਾਲ।
ਤੇ ਆਪਣਾ ਐਡਰੈਸ ਬੋਲ ਦਿਓ ਮਾੜਾ ਜਿਹਾ ਵੀਰੇ।
ਸਾਰੇ ਕਲਰ ਹੈਗੇ ਇਹਦੇ ਵਿੱਚ ਵੀ ਰਹੇ ਆ।
ਆਪਣਾ ਤਲਵੰਡੀ ਬਾਜ਼ਾਰ, ਬਿਨੂ ਦੀ ਹੱਟੀ, ਤਲਵੰਡੀ ਮੇਨ ਬਾਜ਼ਾਰ 'ਚ ਨੇੜੇ ਜਗਰਾਉਂ ਕੱਪੜੇ ਵਾਲੇ, ਸਵਾਜਪੁਰੇ ਕੱਪੜੇ ਵਾਲੇ, ਬਿਲਕੁਲ ਨਾਲ ਹੀ ਦੁਕਾਨ ਉਹਨਾਂ ਦੇ। ਤੇ ਬਿਲਕੁਲ ਥੋਕ ਰੇਟ ਤੇ ਸਮਾਨ ਮਿਲੂਗਾ ਜੀ, ਸਾਰਾ ਟੇਲਰਿੰਗ ਮਟੀਰੀਅਲ ਦਾ ਜੀ, ਲੈਸਾਂ, ਰੀਲਾਂ, ਟਿਚ ਬਟਨ, ਚਾਕ, ਬੁਕਰਮ, ਗਲੇ, ਉਹ ਸਾਰਾ ਸਮਾਨ ਮਿਲ ਜੂਗਾ ਜੀ।
ਠੀਕ ਆ ਵੀਰੇ, ਤੇ ਸਾਡੇ ਚੈਨਲ ਦਾ ਨਾਮ ਲੈ ਕੇ ਆਉਣਗੇ।
ਹਾਂਜੀ, ਤੁਹਾਡੇ ਚੈਨਲ ਦਾ ਨਾਮ ਲੈ ਕੇ ਆਣਗੇ, ਆਪਾਂ ਪੂਰਾ ਹੋਰ ਮਾਣ ਕਰਾਂਗੇ ਤੁਹਾਡਾ ਜਿੰਨਾ ਵੀ ਹੋ ਸਕਿਆ। ਬਿਲਕੁਲ ਠੀਕ ਹੈ ਜੀ।
ਠੀਕ ਆ ਵੀਰੇ, ਠੀਕ ਆ। ਲਓ ਜੀ, ਇੱਥੋਂ ਤੁਸੀਂ ਸਮਾਨ ਲੈ ਲਿਓ ਸਾਡਾ ਨਾਮ ਲੈ ਕੇ।
ਹਾਂ ਕਰਾਂਗੇ, ਕੋਈ ਗੱਲ ਨਹੀਂ, ਤੁਸੀਂ ਨਾਮ ਲੈ ਕੇ ਆਈਓ ਚੈਨਲ ਦਾ, ਥੋੜਾ ਹੋਰ ਮਾਣ ਕਰਕੇ ਦਵਾਂਗੇ ਜਿੰਨਾ ਹੋ ਸਕਿਆ ਸਾਰਾ ਕਰੇ। ਵੈਸੇ ਤਾਂ ਥੋਕ ਰੇਟ ਆ, ਹੋਰ ਮਾਣ ਕਰਾਂਗੇ ਤੁਹਾਡਾ, ਕੋਈ ਗੱਲ ਨਹੀਂ। ਨਾਲੇ ਚੀਜ਼ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ, ਕੋਈ ਵੀ ਚੀਜ਼ ਦੀ ਆਪਣੀ ਕੋਈ ਵੀ ਕੰਪਲੇਂਟ ਆਊਗੀ ਤਾਂ ਸਾਰੇ ਪੈਸੇ ਵਾਪਸ ਹੋਣਗੇ ਜੀ।
ਠੀਕ ਆ
ਤੁਸੀਂ ਮੈਨੂੰ 20 ਰੁਪਏ ਦਿਓ ਜੀ ਖੁੱਲੇ।
ਠੀਕ ਆ ਜੀ।
ਦੇ ਦੇ।
ਲਓ ਜੀ, ਜਿਹੜੇ ਵੀ ਰਾਏਕੋਟ ਏਰੀਏ ਦੇ ਵਿੱਚੋਂ ਸਾਡਾ ਨਾਮ ਲੈ ਕੇ ਇਸ ਦੁਕਾਨ ਤੇ ਸਮਾਨ ਲੈਣਗੇ ਤਾਂ ਤੁਹਾਨੂੰ ਜਿਹੜਾ ਹੈਗਾ ਆ ਡਿਸਕਾਊਂਟ ਦੇ ਵਿੱਚ ਹੋਰ ਵੀ ਜ਼ਿਆਦਾ ਡਿਸਕਾਊਂਟ ਨਾਲ ਸਮਾਨ ਆ ਜਿਹੜਾ ਮਿਲ ਜੂਗਾ।
ਹਾਂਜੀ, ਡਿਸਕਾਊਂਟ ਵੈਸੇ ਤਾਂ ਪਹਿਲਾਂ ਹੀ ਬਹੁਤ ਰੇਟ ਘੱਟ ਆ, ਤੁਹਾਨੂੰ ਹੋਰ ਡਿਸਕਾਊਂਟ ਕਰ ਦਾਂਗੇ ਜਿੰਨਾ ਵੀ ਹੋ ਸਕਦਾ, ਤੁਹਾਡਾ ਬਿਲਕੁਲ ਮਾਣ ਕਰਕੇ ਦੇਵਾਂਗੇ,
ਹਾਂਜੀ, ਪਹਿਲਾਂ ਹੀ ਡਿਸਕਾਊਂਟ ਤੇ ਦੇ ਰਹੇ ਆ ਤੇ ਸਾਡਾ ਨਾਮ ਲੈ ਕੇ ਆਉਂਗੇ ਤਾਂ ਹੋਰ ਵੀ ਜ਼ਿਆਦਾ ਡਿਸਕਾਊਂਟ ਆ ਜਿਹੜਾ ਮਿਲ ਜੂਗਾ।
ਡਿਸਕਾਊਂਟ ਮਿਲ ਜੂਗਾ ਜੀ।
ਗੋਗੇ ਵਾਲਿਆਂ ਦੀ ਹੱਟੀ, ਤੁਸੀਂ ਐਡਰੈਸ ਨੋਟ ਕਰ ਲਓ।
ਜਿਹੜਾ ਨਾ ਪਸੰਦ ਆ ਕਟਾ ਲੈ।
ਤੇ ਇੱਥੋਂ ਕੱਪੜਾ ਜਿਹੜਾ ਹੈਗਾ ਆ ਸੇਲ ਵਾਲੇ ਰੇਟ ਤੇ ਹੀ ਮਿਲ ਜਾਂਦਾ ਆ। ਜਿਵੇਂ ਆਹ ਵੀ ਸੇਲਾਂ ਲੱਗੀਆਂ ਹੋਈਆਂ ਨੇ ਇੱਥੇ, 300 ਤੋਂ ਸਟਾਰਟਿੰਗ ਨੇ। ਵਧੀਆ ਵਧੀਆ ਕੱਪੜਾ ਹੁੰਦਾ ਆ, 300 ਤੋਂ ਸਟਾਰਟਿੰਗ ਆ। ਤੇ ਜਿੰਨੀ ਰੇਂਜ ਤੱਕ ਤੁਸੀਂ ਕਹੋਗੇ ਤੁਹਾਨੂੰ 300 ਤੋਂ ਲੈ ਕੇ ਸਾਰੀ ਰੇਂਜ ਤੱਕ ਦੇ ਕੱਪੜੇ ਜਿਹੜੇ ਦਿਖਾ ਦੇਣਗੇ। ਤੇ ਅਸੀਂ ਇੱਥੋਂ ਲਏ ਨੇ ਦੋ ਸੂਟ ਫਿਲਹਾਲ, ਤੇ ਉਹ ਸ਼ਾਇਦ ਪੈਕ ਕਰਤੇ ਆ। ਤੇ ਡਰੈਸ ਤੁਹਾਨੂੰ ਆਪਾਂ ਦੱਸਤਾ ਆ, ਕੁੜਤੇ ਪਜਾਮੇ ਸਾਰਾ ਟੋਟਲੀ ਸਾਰਾ ਕੱਪੜਾ ਮਿਲ ਜੂਗਾ, ਪੱਗਾਂ ਵਗੈਰਾ ਸਾਰਾ ਕੁਝ।
ਆ ਵੀ ਕਾਟਨ ਦੀ ਚੁੰਨੀ। ਇਹ ਡਾਈ ਕਰਾ ਦੇ।
ਤੇ ਇਹ ਹੈਗੇ ਕੈਮਰਿਕ ਦੇ, ਪਿਓਰ ਕੈਮਰਿਕ ਦਾ ਸੂਟ ਆ 400 ਰੁਪਏ ਦਾ ਬਿਨਾਂ ਦੁਪੱਟੇ ਤੋਂ।
ਚੁੰਨੀ ਨਾਲ ਲੈ ਲਾਂਗੇ ਫਿਰ ਇਹਦੇ ਨਾਲ। ਚੱਲ ਹੁਣ ਇੱਕ ਇੱਕ ਹੋਰ ਲੈ ਜਾਂਗੇ ਨਾ।
ਨਹੀਂ ਫੇਸ ਨਹੀਂ ਲਏ, ਕਿਸੇ ਦਾ ਫੇਸ ਨਹੀਂ ਲੈਂਦੀ।
ਆ ਵੀ 400 ਦੇ।
ਕਾਟਨ ਦੇ ਤੇ ਕੈਮਰਿਕ ਦੇ ਮਤਲਬ ਕੱਪੜੇ ਵਧੀਆ, ਪਿਓਰ ਕਾਟਨ ਤੇ ਕੈਮਰਿਕ। ਤੇ ਹੋਰ ਕਿਹੜਾ ਕਿਹੜਾ ਕੱਪੜਾ ਬੋਲਦੇ ਮਾੜਾ ਜਿਹਾ? ਮਸਲੀਨ ਦੇ ਸਾਰਾ ਕੱਪੜਾ ਮਤਲਬ ਟੋਟਲੀ ਮਿਲ ਜੂਗਾ, ਵਧੀਆ ਰੇਟ ਤੇ ਮਿਲ ਜਾਣਗੇ।
ਕਿੰਨੇ ਤੱਕ
ਜੈਸੇ ਮਰਜ਼ੀ ਲਓ, 400, 500, 600, 700, 1000, 1500।
ਮਸ਼ੀਨ ਦੇ ਲੈ ਚੱਲਾਂਗੇ, ਉਹ ਠੰਡੇ ਹੁੰਦੇ ਆ ਨਾ।
ਹਾਂਜੀ, ਕਿੰਨੇ ਤੋਂ ਸਟਾਰਟਿੰਗ ਆ ਵੀਰੇ ਮਸਲੀਨ ਦੀ?
500-600 ਤੋਂ।
500 ਤੋਂ ਸਟਾਰਟਿੰਗ ਆ ਜੀ। ਤੁਸੀਂ ਕਿੰਨੇ ਰੇਟ ਤੱਕ ਮਰਜ਼ੀ ਆ ਜਿਹੜਾ ਲੈ ਸਕਦੇ ਹੋ।
ਅਸੀਂ ਤਾਂ ਇੱਥੇ ਲੈ ਲਏ ਕੱਪੜੇ ਤਾਂ।
ਸੂਟ ਨਾ ਮੋਤੀਆਂ ਦੀ ਕਢਾਈ ਵਾਲਾ ਸੀ, ਇਹਦੇ ਨਾਲ ਆਪਾਂ ਇਹ ਲੈਸ ਲਿਆਂਦੀ ਆ।
ਯਾ
ਇਹ ਆਪਾਂ ਨੂੰ ਦਿੱਤੀ ਆ 20 ਰੁਪਏ ਲੈਸ,
ਇਹਨੂੰ ਦਿਖਾਉਂਗੀ।
20 ਰੁਪਏ ਮੀਟਰ।
ਆ ਜਾ ਨੀਲਾ ਨੀਲਾ ਹੁਣ ਬੀਬੀ ਨੂੰ।
ਤੇ ਇਹ ਆਪਾਂ ਤੁਹਾਨੂੰ ਜਿਹੜਾ ਹੈਗਾ ਜਦੋਂ ਸਿਉਂਤਾ ਗਿਆ ਪ੍ਰੋਪਰ ਤਰੀਕੇ ਨਾਲ ਤਿਆਰ ਹੋ ਗਿਆ ਫਿਰ ਤੁਹਾਨੂੰ ਸੂਟ ਦਿਖਾਵਾਂਗੇ। ਤੇ ਇਹ ਵਾਲੇ ਨਾਲ ਇਹ ਲਿਆਂਦੀ ਆ, ਇਹ ਵੀ ਆਪਾਂ ਨੂੰ ਜਿਹੜੀ ਹੈਗੀ ਉਹਨਾਂ ਨੇ 20 ਰੁਪਏ ਮੀਟਰ ਹੀ ਦਿੱਤੀ ਆ।
ਆ ਨਸ਼ਾ ਹੀ ਮੇਰਾ ਦੁਪੱਟਾ ਯਾਰ ਆ ਹੈਗੇ ਹਲੇ ਮੇਰੇ ਕੋਲ ਬਹੁਤ। ਪਿਓਰ ਦੀ ਚੁੰਨੀ ਲਿਆਓ।
ਵੈਸੇ ਤਾਂ ਉਹ 30 ਰੁਪਏ ਦਿੰਦੇ ਆ, ਪਰ ਉਹਨਾਂ ਨੇ ਆਪਾਂ ਨੂੰ ਇਹ 20 ਰੁਪਏ ਲਾਈ ਆ।
ਇਹਦੇ ਨਾਲ ਵੀ ਚੁੰਨੀ ਲਿਆਓ, ਦੋ ਚੁੰਨੀਆਂ ਲਿਆਓ।
ਤੇ ਤੁਸੀਂ ਜਦੋਂ ਸਾਡਾ ਨਾਂ ਲੈ ਕੇ ਉੱਥੇ ਜਾਓਗੇ ਤਾਂ ਤੁਹਾਨੂੰ ਵੀ ਇਸੇ ਰੇਟ 'ਤੇ ਜਿਹੜੀਆਂ ਲੈਸਾਂ ਮਿਲ ਜਾਣਗੀਆਂ। ਤੇ ਇੱਕ ਇਹ ਵਾਲਾ ਸੂਟ ਆ, ਇਹ ਵਾਲੇ ਨਾਲ ਇਹ ਵਾਲੀ ਲਾਈ ਆ, ਇਹ ਵੀ 20 ਰੁਪਏ ਮੀਟਰ ਦਿੱਤੀ ਆ। ਤੇ ਇਹਦੇ ਨਾਲ ਇਹ ਆਪਾਂ ਲਈ ਆ, ਤੇ ਇਹ ਉਹਨਾਂ ਨੇ ਲਾਈ ਆਪਾਂ ਨੂੰ 5 ਰੁਪਏ ਮੀਟਰ,
ਮੇਰੇ ਗਲਮੇ ਤੇ ਵੀ ਲਾ ਲਈਆਂ, ਐਂ ਲਾ ਲਈਏ।
5 ਰੁਪਏ ਮੀਟਰ। ਉਹ ਡਿਜ਼ਾਈਨ ਪਾਵਾਂਗੇ ਆਪਾਂ। ਇਹ ਵੀ ਇਹ 5 ਰੁਪਏ ਮੀਟਰ ਦਿੱਤੀ ਆ।
ਇਹਦੇ ਨਾਲ ਮੈਂ ਪਿਓਰ ਦੀ ਚੁੰਨੀ ਲਿਆਉ।
ਤੇ ਇਹ ਗਲਿਆਂ ਦਾ ਪੈਕਟ ਆ, ਇਹ ਉਹਨਾਂ ਨੇ ਆਪਾਂ ਨੂੰ 20 ਰੁਪਏ ਦਿੱਤਾ ਵਾ। ਵੈਸੇ ਉਹ ਕਹਿੰਦੇ ਅਸੀਂ ਮਤਲਬ ਆਪਾਂ ਨੂੰ ਹਰੇਕ ਚੀਜ਼ ਦੇ ਵਿੱਚ ਲੈਸ ਕਰਕੇ ਲਾਇਆ ਆ। ਤੇ ਰੀਲ ਵੀ ਉਹਨਾਂ ਨੇ ਆਪਾਂ ਨੂੰ 10 ਰੁਪਏ ਦੀਆਂ 3 ਰੀਲਾਂ ਦਿੱਤੀਆਂ ਨੇ। ਜੇ ਤੁਸੀਂ ਸਾਡਾ ਨਾਂ ਲੈ ਕੇ ਜਾਓਗੇ ਤਾਂ ਜਿਹੜਾ ਹੈਗਾ ਆ ਤੁਹਾਨੂੰ ਡਿਸਕਾਊਂਟ ਵੀ ਮਿਲ ਜੂਗਾ। ਪਰ ਆਪਾਂ ਤੁਹਾਨੂੰ ਸ਼ਾਪਿੰਗ ਦਿਖਾਉਣੇ ਪਏ ਵੀ ਇਹ ਚੀਜ਼ਾਂ ਲਈਆਂ ਨੇ। ਇੱਕ ਇਹ ਆਪਾਂ ਦਾਦੀ ਦਾ ਸੂਟ ਲਿਆ ਆ, ਪਿਓਰ ਕੋਟਨ ਦਾ ਆ, 300 ਰੁਪਏ ਦਾ ਇਹ ਸੂਟ ਲਿਆ ਆ। ਇਹ ਆਪਾਂ ਲਿਆ ਆ ਇਹ ਵਾਲੀ ਦੁਕਾਨ ਤੋਂ, ਮੋਗੇ ਵਾਲਿਆਂ ਦੀ ਹੱਟੀ ਤੋਂ, ਤਲਵੰਡੀ ਬਾਜ਼ਾਰ ਦੇ ਵਿੱਚ ਆ। ਮਤਲਬ ਇਹ ਇਹਨਾਂ ਦਾ ਕੱਪੜਾ ਵਧੀਆ ਹੁੰਦਾ ਤੇ ਸਸਤਾ ਹੁੰਦਾ, ਅਸੀਂ ਇੱਥੋਂ ਹੀ ਲੈਂਦੇ ਆ। ਤੇ ਇੱਕ ਇਹ ਸੂਟ ਲਿਆ ਆ, ਇਹ ਵੀ ਪਿਓਰ ਕਾਟਨ ਦਾ ਆ ਤੇ ਪਿਓਰ ਦੀ ਇਹਦੇ ਨਾਲ ਚੁੰਨੀ ਆ, ਇਹ 800 ਰੁਪਏ ਦਾ ਦਿੱਤਾ ਆ। ਤੇ ਇੱਕ ਮੰਮੀ ਲੈ ਕੇ ਆਏ ਹੈਗੇ ਆ, ਮੰਮੀ ਲੈ ਕੇ ਆਏ ਹੈਗੇ ਆ ਮਾਜੂ ਫਲ ਤੇ ਪਿੱਪਲੀ ਦਾ ਛਿਲਕਾ, ਹਨਾ ਮੰਮੀ? ਜੈਤੂਨ ਦਾ, ਸੌਰੀ, ਮਾਜੂ ਫਲ ਤੇ ਜੈਤੂਨ ਦਾ ਛਿਲਕਾ 100-100 ਗ੍ਰਾਮ ਲੈ ਕੇ ਆਂਦਾ ਆ। ਤੇ ਇਹਨਾਂ ਦਾ ਜਿਹੜਾ ਹੈਗਾ ਆ ਪਾਊਡਰ ਬਣਾ ਕੇ ਤੇ ਇਹ ਦਵਾਈ ਲੈਣਗੇ ਇਹਨਾਂ ਦੇ ਗਲੇ ਦੇ ਵਿੱਚ ਜਿਹੜੀ ਗੰਢ ਆ, ਕਿਉਂਕਿ ਹੁਣ ਨਾ ਜਿਹੜਾ ਮਤਲਬ ਧਨੀਆ ਘੱਟ ਮਿਲਣ ਲੱਗ ਗਿਆ, ਤਾਂ ਕਰਕੇ ਨਾ ਹੁਣ ਫਿਰ ਇਹ ਜੈਤੂਨ ਦੇ ਛਿਲਕੇ ਦਾ ਤੇ ਮਾਜੂ ਫਲ ਦੇ ਵਿੱਚ ਫਟਕੜੀ ਮਿਲਾ ਕੇ ਉਹਦੀ ਦਵਾਈ ਬਣਾ ਕੇ ਲੈਣਗੇ, ਉਹਦੇ ਨਾਲ ਵੀ ਕਾਫੀ ਜ਼ਿਆਦਾ ਜਿਹੜਾ ਆਰਾਮ ਮਿਲਦਾ ਆ। ਤੇ ਇੱਕ ਆਪਾਂ ਲਈਆਂ ਨੇ ਚੱਪਲਾਂ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ।
ਇੰਨਾ ਕੁਛ ਖਰੀਦ ਕੇ ਲਿਆਂਦੀ।
ਇਹ ਲਈਆਂ ਜੀ ਅਸੀਂ ਚੱਪਲਾਂ ਮੰਮੀ ਨੇ, ਇਹ ਲਈਆਂ 200 ਦੀਆਂ।
ਇਹ ਪਤਾ ਲਾ।
ਤੇ ਇੱਕ ਲਿਆ ਸੀ ਇਹ ਵਾਲਾ ਬੈਗ, ਇਹ ਦਿੱਤਾ 300 ਦਾ। ਜੇ ਤੁਹਾਨੂੰ ਕੋਈ ਚੀਜ਼ ਮਤਲਬ ਮਹਿੰਗੀ ਲੱਗੀ ਜਾਂ ਸਸਤੀ ਲੱਗੀ, ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਸ ਇੱਕ ਬੱਚੇ ਨੂੰ ਆਪਾਂ ਲਿਆ ਤੇ ਲੇਜ ਲਿਆ ਤੇ ਬਸ ਇੰਨਾ ਕੁ ਸਮਾਨ ਆਪਾਂ ਖਰੀਦਿਆ ਹੈ ਜੀ ਰਾਏਕੋਟ ਜਾ ਕੇ। ਤੇ ਇਹ ਕੱਪੜੇ ਜਿਹੜੇ ਮੈਂ ਲਿਆਈ ਆ, ਇਹ ਮੈਂ ਜਿਵੇਂ ਜਿਵੇਂ ਮਤਲਬ ਗੁੰਮ ਲੈਸ ਕਿਵੇਂ ਲਾਉਣੀ ਆ, ਕਿੱਦਾਂ ਲਾਉਣੀ ਆ, ਕੋਈ ਡਿਜ਼ਾਈਨ ਵਗੈਰਾ ਪਾਉਂਗੀ ਤਾਂ ਮੈਂ ਤੁਹਾਨੂੰ ਜਿਹੜਾ ਆ ਉਹਦੀ ਵੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਅੱਜ ਦਾ ਬਲੌਗ ਆ ਜਿਹੜਾ ਇਹਦਾ ਆਪਾਂ ਐਂਡ ਇੱਥੇ ਹੀ ਕਰਦੇ ਆ। ਜੇਕਰ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।